ਨਿਰਵਾ ਬਾਬਾ ਨਾਨਕ ਵਿੱਚ 21 ਅਗਸਤ ਨੂੰ ਪੇਡ ਪੇਂਟ ਦੀ ਦੁਕਾਨ ਤੇ ਗਣੇਸ਼ ਕੁਮਾਰ ਤੇ ਕੁਝ ਅਣਪਛਾਤੇ ਲੋਕਾਂ ਵੱਲੋਂ ਗੋਲੀ ਚਲਾਈ ਗਈ ਸੀ ਜਿੰਨਾ ਚਾਰ ਲੋਕਾਂ ਨੂੰ ਪੁਲਸਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅੱਜ ਜਦੋਂ ਦੋ ਲੋਕਾਂ ਦੀ ਕਿਰਵੇ రికవరీ ਲਈ ਲਿਆਂਦਾ ਜਿੱਥੇ ਕਵਰੀ ਹੋਣੀ ਸੀ ਉਥੇ ਸ਼ੂਟਰਾਂ ਨੇ ਪਿਸਤੌਲ ਲਗਾਏ ਹੋਏ ਸਨ ਜਦੋਂ ਰਿਕਵਰੀ ਲਈ ਪੁਲਿਸ ਨੇ ਉਹਨਾਂ ਨੂੰ ਕਾਰਚੋਂ ਬਾਹਰ ਕੱਢਿਆ ਤਾਂ ਤੁਰੰਤ ਉਹਨਾਂ ਨੇ ਪਿਸਤੌਲ ਕੱਢ ਕੇ ਪੁਲਸ ਵਾਲਨੋ ਗੋਲੀ ਚਲਾ ਦਿੱਤੀ ਚਾਰ કુલ ਚਾਰ ਰਾਉਂਡ ਹੋਏ ਫਿਰ ਅਗਨੀ ਮਤ ਅਮਰਜੀਤ ਦੇ ਪੁਲਸ ਦਾ ਕੋਈ ਵੀ ਜਵਾਨ ਜ਼ਖਮੀ ਨਹੀਂ ਹੋਇਆ ਜਦੋਂ ਪੁਲਸ ਨੇ ਜਰਬਰੀ ਫੈਰ ਕੀਤਾ ਤਾਂ ਉਹਨਾਂ ਵਿੱਚੋਂ ਦੋ ਲੋਕ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਅਸਤਾਜ ਇਲਾਜ ਕਰਵਾਇਆ ਗਿਆ ਤੁਸੀਂ ਦੇ ਰਹੋ ਡੀਐਸ ਨੇ ਦੀ ਖਾਸ ਰਿਪੋਰਟ ਪੱਤਰਕਾਰ ਅਸ਼ੋਕ ਜਰੇਵਾਦ ਨੀਤਾ 베ਦੀ ਦੀ ਖਾਸ ਖਬਰ ਧੰਨਵਾਦ ਹਾਂ ਐਵਨ ਟੂ ਐਵਨ ਟੂ 35 ਉਧਰ ਉਧਰ ਬੈਠਾ ਉੱਥੇ ਹੋ ਗਿਆ ਕਵਰ ਕਵਰ ਕਵਰ

ਇਹੋ ਮੈਂ ਸ਼ਾਟ ਕੋਈ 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 ਕੋਨਾ ਨਿਕਸ਼ਣਾ ਸਰ ਤਾਂ ਕਿ ਤੁਸੀਂ ਹਨ ਜੋ ਥੋੜੇ ਜਿਹਾ ਆ ਵੀਰ ਨੂੰ ਆ ਵੀਰ ਨੂੰ ਮੰਨ ਗਿਆ ਚਲਿਆ ਪਟ ਪਾਸਕਰ ਕਲੋਜ਼ ਕਰ ਰੋ ਆਕਾਸ਼ ਕੁਝ ਦਿਨ ਪਹਿਲਾਂ ਡੇਰਾ ਬਾਬਾ ਨਾਨਕ ਤੇ ਇੱਕ ਦੁਕਾਨਦਾਰ ਤੇ ਗੋਲੀ ਚੱਲਦੀ ਹੈ ਅਨਪਛਾਤ ਤੇ ਲੋਕ ਆਉਂਦੇ ਨੇ ਔਰ ਗੋਲੀ ਕੀਤਾ ਸੀ ਔਰ ਚਾਰਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਸੀ ਉਹਨਾਂ ਚੋਂ ਦੋ ਕੋਲੋਂ ਰਿਕਵਰੀ ਹੋਣੀ ਸੀ ਵੈਪਨ ਰਿਕਵਰੀ ਕਰਨ ਲਈ ਉਹਨਾਂ ਨੂੰ ਡੇਰਾ ਬਾਬਾ ਨਾਨਕ ਤੋਂ ਜੀ ਸਰ ਜੀ ਸਰ ਕਿਹੜੀ ਤਰੀਕਾ ਕਟਵਾਈ ਹੈ ਜੀ ਸਰ ਕੀ ਕਟਵਾਇਆ ਜੀ ਸਰ ਜੀ ਸਰ ਜੀ ਸਰ ਕੀ ਸਾਲ ਕਰ ਰਹੀ ਹੈ ਇਹ ਬੇਸਿਕਲੀ 21 ਅਗਸਤ ਨੂੰ ਇੱਕ ਵਾਰਦਾਤ ਹੋਈ ਸੀਗੀ ਇਥੇ ਇੱਕ ਲੋਕਲ ਬਿਜ਼ਨਸਮੈਨ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉਹਨੂੰ ਪਹਿਲਾਂ 100 ਸੌਨ ਕਾਲਸ ਆ ਰਹੀਆਂ ਸੀਗੀਆਂ ਉਸ ਤੋਂ ਬਾਅਦ 21 ਤਰੀਕ ਨੂੰ ਕਰੀਬਨ 6:20 ਸ਼ਾਮੀ ਉਹਦੇ ਦੁਕਾਨ ਤੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਸੋ ਦੋ ਨਕਾਬਪੋਸ਼ ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉੱਤੇ ਉਹਨਾਂ ਨੇ ਦੁਕਾਨ ਤੇ ਉੱਤੇ ਗੋਲੀਆਂ ਚਲਾ ਕੇ ਉਹ ਪਜ ਗਏ ਸੀਗੇ ਉਸ ਤੋਂ ਬਾਅਦ ਇਮੀਡੀਏਟਲੀ ਇਹਦੇ ਵਿੱਚ ਅਸੀਂ ਪਰਚਾ ਦਰਜ ਕਰਤਾ ਐਂਡ ਇਸ ਜੁਰਮ ਦੀ ਸੰਗੀਤਾਂ ਨੂੰ ਸਮਝਦੇ ਹੋਏ ਇਹਦੇ ਵਿੱਚ ਅਸੀਂ ਟੀਮਸ ਬਣਾਈਆਂ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ડી ਸਾਹਿਬ ਇਹਨਾਂ ਦੇ ਨਾਲ ਡੀਐਸਪੀ ਡੇਰਵਾ ਬਾਬਾ ਨਾਨਕ ਇਨਚਾਰਜ ਸੀਆਈ ਐਸਐਚਓ ਡੇਰਵਾ ਬਾਬਾ ਨਾਨਕ ਐਂਡ ਬਾਕੀ ਜਿਹੜੀ ਸਾਡੀ ਟੈਕਨੀਕਲ ਟੀਮਸ ਹੈ ਇਹ ਫਿਰ ਇਨਵੈਸਟੀਗੇਸ਼ਨ ਦੇ ਵਿੱਚ ਲੱਗੇ ਸੋ ਕਲੈਕਟਿੰਗ ਦਾ ਹਿਊਮਨ ਇੰਟੈਲੀਜੈਂਸ ਐਂਡ ਟੈਕਨੀਕਲ ਇੰਟੈਲੀਜੈਂਸ ਬੜੀ ਮਿਹਨਤ ਕਰਕੇ ਸ਼ਿੱਦਤ ਦੇ ਨਾਲ ਕੰਮ ਕਰਕੇ ਇਹਦੇ ਵਿੱਚ ਜਿਹੜੇ ਅਕਿਊ ਸੀਗੇ ਇਵੈਂਚੁਅਲੀ ਦੇ ਵੇਰ ਟ੍ਰੇਸਡ ਸੋ ਉਸ ਤੋਂ ਬਾਅਦ ਇਹ ਹੋਇਆ ਕਿ ਇਹ ਜਿਹੜੇ ਬੰਦੇ ਟਰੇਸ ਹੋਏ ਉਹਨਾਂ ਤੇ ਉਤੇ ਮਤਲਬ ਅਜ ਸੁਏਰੇ ਉਹ ਰੇਡ ਰੂਡ ਕਰਕੇ ਦੇ ਅਰੈਸਟਡ ਸੋ ਚਾਰ ਬੰਦੇ ਅਰੈਸਟ ਕੀਤੇ ਗਏ ਫਿਰ ਜਦੋਂ ਅਸੀਂ छानबीन ਕਰ ਰਹੇ ਸੀਗੇ ਵੈਪਨਸ ਦੇ ਬਾਰੇ ਜਿਹਨਾਂ ਦੇ ਰਾਹੀਂ ਸ਼ੂਟਿੰਗ ਹੋਈ ਸੀਗੀ ਤਾਂ ਦੋ ਬੰਦੇ ਉਹਨਾਂ ਚੋਂ ਸੀਗੇ ਉਹ ਐਡ ਦਾ ਇਨਫੋਰਮੇਸ਼ਨ ਕਿ ਵੈਪਨਸ ਕਿੱਥੇ ਹੈਗੇ ਨੇ ਤਾਂ ਉਹਨਾਂ ਨੂੰ ਰਿਕਵਰੀ ਕਰਨ ਲਈ ਫਿਰ ਪੁਲਿਸ ਟੀਮ ਇਸ ਸਪੌਟ ਤੇ ਲੈ ਕੇ ਆਈ ਸੀਗੀ ਬਿਕਾਜ਼ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਫਲਾਨੀ ਜਗ੍ਹਾ ਹੈਗੀ ਤਾਂ ਉੱਥੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਗੱਡੀ ਆਈ ਸੀਗੀ ਜਦੋਂ ਮਤਲਬ ਉਹ ਥੱਲੇ ਉਤਰਨ ਲੱਗੇ ਤੇ ਜੰਪਡ ਆਊਟ ਫ্রম ਦਾ ਵਹੀਕਲ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਦੇ ਵੈਪਨਸ ਕਿੱਥੇ ਹੈ ਤਾਂ ਦੇ ਟੁਕ ਦਾ ਪੋਜੀਸ਼ਨ ਆਫ ਦਾ ਵੈਪਨਸ ਐਂਡ ਉਹਨਾਂ ਨੇ ਪੁਲਿਸ ਪਾਰਟੀ ਨੂੰ ਓਵਰਪਾਵਰ ਕਰਕੇ ਉਹਨਾਂ ਤੇ ਜਿਹੜਾ ਹੈ ਫਾਇਰ ਕਰਤਾ ਤਾਂ ਪੁਲਿਸ ਪਾਰਟੀ ਨੇ ਸ਼ੋਇੰਗ ਦਾ ਅਟਮੋਸਟ ਰੈਸਟ੍ਰੇਨ ਪਹਿਲਾ ਉਹਨਾਂ ਨੂੰ ਵਾਰਨ ਕਰਤਾ ਉਸ ਤੋਂ ਬਾਅਦ ਹਵਾ 'ਚ ਫਾਇਰ ਕਰਤਾ ਜਦੋਂ ਉਹਨਾਂ ਨੇ ਉਹ ਕੰਟੀਨਿਊਸਲੀ ਸ਼ੂਟਿੰਗ ਕਰਦੇ ਰਹੇ ਉਸ ਤੋਂ ਬਾਅਦ ਵੀ ਪੁਲਿਸ ਨੇ ਫਿਰ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਤੇ ਫਾਇਰ ਕਰਤਾ ਉਹਦੇ ਵਿੱਚ ਜਿਹੜੇ ਦੋ ਬੰਦੇ ਸੀਗੇ ਦੇ ਹੈਵ ਸਸਟੇਨਡ ਇਨਜਰੀਜ਼ ਐਂਡ ਉਸ ਤੋਂ ਬਾਅਦ ਪਹਿਲਾ ਅਸੀਂ ਲੋਕਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਵੇਅਰ ਦੇ ਹੈਵ ਬੀਨ ਸ਼ਿਫਟਡ ਟੂ ਸਿਵਲ ਹਸਪੀਟਲ ਬਟਾਲਾ ਦੇ ਆਰ ਸੇਫ ਸਰ ਚਾਰੇ ਬੰਦੇ ਲੈ ਕੇ ਆਏ ਸੀ ਸਰ ਨਹੀਂ ਨਹੀਂ ਇਥੇ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਉਹਨਾਂ ਚੋਂ ਜਿਹੜੇ ਦੋ ਬੰਦੇ ਜਿਨ੍ਹਾਂ ਕੋਲ ਇਨਫੋਰਮੇਸ਼ਨ ਸੀਗੀ ਵੈਪਨਸ ਦੇ ਬਾਰੇ ਉਹਨਾਂ ਨੂੰ ਇਥੇ ਲੈ ਕੇ ਆਏ ਸੀ ਸਰ ਜਿਹੜੇ ਰਿਕਵਰੀ ਲਈ ਲਿਆਂਦੇ ਸੀ ਉਹਨਾਂ ਲੋਕਾਂ ਨੇ ਕਿੰਨੇ ਫਾਇਰ ਕੀਤੇ ਉਹਨਾਂ ਨੇ ਪ੍ਰੀਲਿਮਿਨਰੀ ਤੌਰ ਤੇ ਜਿਹੜੀ ਇਨਫੋਰਮੇਸ਼ਨ ਆਈ ਹੈ ਚਾਰ ਫਾਇਰ ਕਰਦੇ ਆ ਪੁਲਿਸ ਦੇ ਉੱਤੇ ਤੁਸੀਂ ਨਿਸ਼ਾਨ ਵੀ ਦੇਖ ਸਕਦੇ ਹੋ ਦਰਖਤਾਂ ਦੇ ਉੱਤੇ ਉਹਨਾਂ ਦੇ ਜਿਹੜੇ ਉਹ ਲੱਗੇ ਹੈ ਗੋਲੀਆਂ ਪੁਲਿਸ ਵੱਲੋਂ ਕਿ ਭਾਵੀ ਫਾਇਰਿੰਗ ਪੁਲਿਸ ਵੱਲੋਂ ਕਿ ਭਾਵੀ ਫਾਇਰਿੰਗ ਕੀਤੀ ਗਈ ਹੈ ਜਿਹੜੀ ਕਿਹੜੇ ਵੈਪਨ ਨਾਲ ਕੀਤੀ ਗਈ ਸੀ ਕਿਤਾਜ ਨਾਲ ਇਹ ਜਿਹੜੇ ਆਪਣੇ ਜਿਹੜਾ ਪਿਸਟਲ ਹੈ ਗੁਲਾਕ ਨੂੰ ਦੇ ਰਹੀ ਉਹ ਜਵਾਬੀ ਕਾਰਵਾਈ ਹੋਈ ਹੈ ਉਹਦੇ ਵਿੱਚ ਚਾਰ ਪਹਿਲਾ ਮੈਂ ਜਿਵੇਂ ਕਹਿ ਰਿਹਾ ਸੀਗਾ ਪਹਿਲਾ ਹਵਾ ਦੇ ਵਿੱਚ ਫਾਇਰ ਕਰਤਾ ਗਿਆ ਉਸ ਤੋਂ ਬਾਅਦ ਦੋ ਸ਼ਾਟਸ ਇੱਕ ਇੱਕ ਸ਼ਾਟ ਉਹਨਾਂ ਨੂੰ ਲੱਗਿਆ ਸਰ ਇਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਚ ਕਿਹਦੇ ਕ੍ਰਿਮੀਨਲ ਬੈਕਗਰਾਉਂਡ ਜਿਹੜਾ ਡਿਟੇਲਡ ਹੈ ਅਸੀਂ ਉਹਨੂੰ ਖੰਗਾਲ ਰਹੇ ਦੇਖ ਰਹੇ ਨੇ ਉਹ ਆਪਾਂ ਸਬਸਕੁਐਂਟਲੀ ਮੀਡੀਆ ਦੇ ਨਾਲ ਸ਼ੇਅਰ ਕਰਦੇ ਹਾਂ ਕੋਈ ਪੁਸ਼ਟ ਨਹੀਂ ਕੋਈ ਜਰਨੀ ਨਹੀਂ ਸਰ ਨਹੀਂ ਨਹੀਂ ਨੋ ਇੰਜਰੀਜ਼ ਅਨਪੁਲਿਸਿਕ ਬਹੁਤ ਵੱਡੀ ਇਸ ਕਾਮਯਾਬੀ ਮੰਨਿਆ ਜਾ ਸਕਦਾ ਬਹੁਤ ਵੱਡੀ ਕਾਮਯਾਬੀ ਹੈ ਇੱਥੇ ਜਿਸ ਤਰ੍ਹਾਂ ਇਹ ਮਤਲਬ ਐਕਸਟਰਸ਼ਨ ਰਿੰਗ ਪ੍ਰੋਪਰਲੀ ਚੱਲਦੀ ਸੀਗੀ ਇਹਦੇ ਵਿੱਚ ਕਰੀਬਨ 50 ਲੱਖ ਦੀ ਫਿਰੋਤ ਇਸ ਬੰਦੇ ਤੋਂ ਮੰਗ ਰਹੇ ਸੀਗੇ ਐਂਡ ਇੰਟਰਸਟਿੰਗਲੀ ਇਸ ਬੰਦੇ ਤੇ ਉੱਤੇ ਪਹਿਲਾ 20 ਗੋਲੀ ਚੱਲੀ ਸੀ ਉਦੋਂ ਵੀ ਬੰਦੇ ਫੜੇ ਗਏ ਸੀਗੇ ਬਟ ਉਸ ਤੋਂ ਬਾਅਦ ਫਿਰ ਇਹ ਮਤਲਬ ਇਨਸੀਡੈਂਟ ਹੋਇਆ ਤਾਂ ਵੱਡੀ ਕਾਮਯਾਬੀ ਹੈ ਇਹਦੇ ਵਿੱਚ ਕਾਫੀ ਮਿਹਨਤ ਕੀਤੀ ਟੀਮ ਨੇ ਐਸਪੀ ਡੀ ਸਾਹਿਬ ਦੇ ਨੇਤ੍ਰਿਤਵ ਮੈਂ ਐਂਡ ਇਵੈਂਚੁਅਲੀ ਮਤਲਬ ਵੱਡੀ ਉਪਲਬਧੀ ਹੈ ਫॉर ਡਿਸਟ੍ਰਿਕਟ ਪੁਲਿਸ ਇਹ ਆਪਾਂ ਡਿਟੇਲਸ ਇਹ ਮੀਡੀਆ ਦੇ ਨਾਲ ਸ਼ੇਅਰ ਕਰਦੇ ਹਾਂ ਫਿਲਹਾਲ ਜਿਹੜੀ ਇਹ ਪ੍ਰੀਲਿਮਿਨਰੀ ਡਿਟੇਲਸ ਹੈਗੀਆਂ ਥੈਂਕ ਯੂ ਥੈਂਕ ਯੂ